ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ। ਸਰ, ਤੁਹਾਡਾ ਵੀ ਸਵਾਗਤ ਕਰਦੇ ਹਾਂ।
ਜੀ।
ਸੋ ਹੁਣ ਗੱਲ ਕਰਦੇ ਹਾਂ ਉਸ ਦੁਖਦਾਈ ਖਬਰ ਦੀ ਜਿਸ ਬਾਰੇ ਅਸੀਂ ਕਹਿ ਰਹੇ ਸੀਗੇ। 15 ਫਰਵਰੀ ਨੂੰ ਦਿੱਲੀ ਰੇਲਵੇ ਸਟੇਸ਼ਨ ਤੇ ਇੱਕ ਬਹੁਤ ਹੀ ਦਰਦਨਾਕ ਹਾਦਸਾ ਵਾਪਰਦਾ ਹੈ। ਮਹਾਕੁੰਭ ਨੂੰ ਜਾਣ ਵਾਲੇ ਬਹੁਤ ਸਾਰੇ ਸ਼ਰਧਾਲੂਆਂ ਦੀ ਭੀੜ ਉੱਥੇ ਇਕੱਠੀ ਹੁੰਦੀ ਹੈ ਤੇ ਭਗਦੜ ਕਾਰਨ ਕੀ ਹੁੰਦਾ ਹੈ ਕਿ 18 ਲੋਕਾਂ ਦੀ ਮੌਤ ਹੋ ਜਾਂਦੀ ਹੈ। ਬਹੁਤ ਹੀ ਦਰਦਨਾਕ ਖਬਰ ਹੈ, ਇਸ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ।
ਜਿਵੇਂ ਤੁਸੀਂ ਦੱਸਿਆ ਕਿ 15 ਫਰਵਰੀ ਦੀ ਸ਼ਾਮ 6 ਵਜੇ ਜਦੋਂ ਉੱਥੇ ਬਹੁਤ ਵੱਡੀ ਗਿਣਤੀ 'ਚ ਸ਼ਰਧਾਲੂਆਂ ਦੀ ਭੀੜ ਇਕੱਤਰ ਹੋਣੀ ਸ਼ੁਰੂ ਹੁੰਦੀ ਹੈ, ਤਾਂ ਉੱਥੇ 45 ਸਾਲਾਂ ਤੋਂ ਕੁਲੀ ਦੀ ਡਿਊਟੀ ਕਰ ਰਿਹਾ ਵਿਅਕਤੀ ਆਖਦਾ ਹੈ ਕਿ ਮੈਂ 45 ਸਾਲਾਂ ਦੇ ਆਪਣੇ ਜੀਵਨ ਵਿੱਚ ਇੰਨੀ ਭੀੜ ਇੱਥੇ ਕਦੀ ਨਹੀਂ ਦੇਖੀ।
ਜੀ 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 ਜੀ।
ਇੱਕ 12 ਸਾਲਾਂ ਤੋਂ ਉੱਥੇ ਚਾਹ ਦਾ ਸਟਾਲ ਲਾਉਣ ਵਾਲਾ ਵਿਅਕਤੀ ਆਖਦਾ ਹੈ ਕਿ ਮੈਂ 12 ਸਾਲਾਂ 'ਚ ਇੱਥੇ ਇੰਨੀ ਕਦੀ ਭੀੜ ਨਹੀਂ ਦੇਖੀ।
ਜੀ।
ਉੱਥੇ ਦੇ ਜਿਹੜੇ ਜਾਣਕਾਰ ਲੋਕ ਨੇ, ਉਹ ਇਸ ਗੱਲ ਦੀ ਦੁਹਾਈ ਲਗਭਗ 6:30 ਵਜੇ ਪਾਉਣ ਲੱਗ ਪਏ ਸੀ ਕਿ ਜਿੰਨੀ ਵੱਡੀ ਭੀੜ ਇੱਥੇ ਇਕੱਤਰ ਹੋ ਗਈ ਹੈ, ਇਹ ਭੀੜ ਨੇ ਕੋਈ ਨਾ ਕੋਈ ਭਗਦੜ ਮਚ ਜਾਣੀ ਹੈ ਤੇ ਕੋਈ ਹਾਦਸਾ ਹੋ ਜਾਣਾ।
ਜੀ ਜੀ।
ਜਦੋਂ ਇੱਕ ਕੁਲੀ ਇਹ ਅਬਜ਼ਰਵ ਕਰ ਰਿਹਾ ਵੀ ਭੀੜ ਬਹੁਤ ਜ਼ਿਆਦੀ ਹੋ ਗਈ ਹੈ, ਉਸ ਵੇਲੇ ਰੇਲਵੇ ਅਧਿਕਾਰੀ ਸੁੱਤੇ ਪਏ ਆ ਤੇ ਹਰ ਇੱਕ ਘੰਟੇ ਦੇ ਵਿੱਚ 1500 ਦੇ ਲਗਭਗ ਟਿਕਟ ਜਿਹੜੀ ਆ ਪ੍ਰਯਾਗਰਾਜ ਦੀ ਕੱਟੀ ਜਾ ਰਹੀ ਹੈ।
ਜੀ। ਜੀ
1500 ਟਿਕਟ ਕੱਟੀ ਜਾ ਰਹੀ ਹੈ ਕਿਹਨਾਂ ਡੱਬਿਆਂ ਲਈ? ਜਿਹੜੇ ਜਨਰਲ ਬੋਗੀਆਂ ਦੇ ਤੌਰ ਤੇ ਜਾਣੇ ਨੇ।
ਜੀ।
ਉਸ ਵੇਲੇ 5 ਟ੍ਰੇਨਾਂ ਜਾਣੀਆਂ ਨੇ। ਇੱਕ ਜਾਣੀ ਹੈ ਪ੍ਰਯਾਗਰਾਜ ਐਕਸਪ੍ਰੈਸ, ਇੱਕ ਜਾਣੀ ਹੈ ਪ੍ਰਯਾਗਰਾਜ ਸਪੈਸ਼ਲ ਟ੍ਰੇਨ, ਇੱਕ ਜਾਣੀ ਹੈ ਸੁਤੰਤਰਤਾ ਸੈਲਾਨੀ ਐਕਸਪ੍ਰੈਸ, ਇੱਕ ਜਾਣੀ ਹੈ ਭੁਵਨੇਸ਼ਵਰ ਰਾਜਧਾਨੀ ਐਕਸਪ੍ਰੈਸ ਤੇ ਇੱਕ ਜਾਣੀ ਹੈ ਮਗਧ ਐਕਸਪ੍ਰੈਸ। 5 ਟ੍ਰੇਨਾਂ ਉੱਥੇ ਨੂੰ ਜਾਣੀਆਂ ਨੇ।
ਜੀ।
ਪੰਜਾਂ ਟ੍ਰੇਨਾਂ ਵਿੱਚੋਂ ਕੇਵਲ ਇਹ ਜਿਹੜੇ ਕੋਚ ਨੇ, ਇਹ ਦੋਨਾਂ ਗੱਡੀਆਂ ਦੇ ਨਾਲ ਨੇ।
ਜੀ।
ਇੱਕ ਕੋਚ ਵਿੱਚ 75 ਸਵਾਰੀਆਂ ਬਹਿੰਦੀਆਂ ਨੇ। ਜੇ ਤੁਸੀਂ ਉਹਨਾਂ ਦੀ 150 ਦੀ ਗਿਣਤੀ ਨੂੰ ਦੁੱਗਣਿਆ ਵੀ ਕਰ ਲਓ, 300 ਬੰਦਾ ਵੀ ਇੱਕ ਟ੍ਰੇਨ 'ਚ ਚੜ੍ਹਨਾ ਸੀ, ਤਾਂ ਦੋ ਟ੍ਰੇਨਾਂ 'ਚ ਹੀ ਜਨਰਲ ਜਿਹੜੇ ਲੋਕ ਜਾਣੇ ਸੀ, ਤਾਂ 600 ਤੋਂ ਵੱਧ ਉੱਥੇ ਮੁਸਾਫਰ ਨਹੀਂ ਸੀ ਹੋਣਾ ਚਾਹੀਦਾ।
ਜੀ।
ਜਦ ਕਿ ਇੱਕ ਘੰਟੇ 'ਚ ਕਿੰਨੀ ਟਿਕਟ ਵਿਕ ਰਹੀ ਆ? 1500।
ਜੀ।
ਮਤਲਬ ਕਿਸੇ ਇੰਜੀਨੀਅਰ ਨੂੰ, ਕਿਸੇ ਵਿਅਕਤੀ ਨੂੰ ਇਸ ਗੱਲ ਦਾ ਫਿਕਰ ਨਹੀਂ ਵੀ ਟਿਕਟ ਕਿੰਨੀ ਕੱਟੀ ਜਾ ਰਹੀ ਆ, ਕਿੰਨੇ ਲੋਕ ਅੰਦਰ ਵਾੜਤੇ ਆ, ਕਿਵੇਂ ਰੋਕਣੇ ਆ, ਜੇ ਭਗਦੜ ਮੱਚਦੀ ਆ ਕੀ ਉੱਥੇ ਜਿਹੜੀ ਪੁਲਿਸ ਦੇ ਦੋ ਸਿਪਾਹੀ ਖੜੇ ਆ ਉਹਨੂੰ ਕੰਟਰੋਲ ਕਰ ਸਕਣਗੇ ਕਿ ਨਹੀਂ ਕਰ ਸਕਣਗੇ। ਹੁਣ ਇਹ ਜਿਹੜੀਆਂ ਟ੍ਰੇਨਾਂ ਨੇ, ਇਹ ਜਿੱਥੋਂ ਚੱਲਣੀਆਂ ਸੀ, ਇਹ ਚੱਲਣੀਆਂ ਸੀਗੀਆਂ 12, 13 ਤੇ 14 ਪਲੇਟਫਾਰਮਾਂ ਤੋਂ।
ਜੀ ਜੀ
ਟ੍ਰੇਨਾਂ ਕੁਝ ਲੇਟ ਸੀਗੀਆਂ। ਜਿਹੜੀਆਂ ਲੇਟ ਟ੍ਰੇਨਾਂ ਨੇ, ਉਹਨਾਂ ਦੇ ਮੁਸਾਫਰ ਵੀ ਉੱਥੇ ਖੜੇ ਆ। ਜਿਹੜੀਆਂ ਟ੍ਰੇਨਾਂ ਉਸ ਟਾਈਮ ਚੱਲਣੀਆਂ, ਉਹਨਾਂ ਦੇ ਮੁਸਾਫਰ ਵੀ ਉੱਥੇ ਖੜੇ ਆ। ਔਰ ਉਸੇ ਵੇਲੇ ਇੱਕ ਟ੍ਰੇਨ ਦਾ ਐਲਾਨ ਕਰ ਦਿੱਤਾ ਗਿਆ ਵੀ ਇਹ ਜਿਹੜੀ ਪ੍ਰਯਾਗਰਾਜ ਐਕਸਪ੍ਰੈਸ 14 ਨੰਬਰ ਪਲੇਟਫਾਰਮ ਤੋਂ ਚੱਲਣੀ ਹੈ, ਦੂਸਰੀ ਜਿਹੜੀ ਹੈ ਉਹ 12 ਨੰਬਰ ਪਲੇਟਫਾਰਮ ਤੋਂ ਚੱਲਣੀ ਹੈ। ਉਹ ਪ੍ਰਯਾਗਰਾਜ ਸਪੈਸ਼ਲ ਟ੍ਰੇਨ ਸੀਗੀ, ਨਾਂ ਦੋਨਾਂ ਦੇ ਸੇਮ ਸੀ। ਇਸ ਕਰਕੇ ਲੋਕ ਜਿਹੜੇ 13 ਤੇ 14 ਤੇ ਸੀ, ਜਿਹੜੇ 15 ਤੇ 16 ਤੇ ਸੀ, ਉਹ ਸਾਰੇ 12 ਵੱਲ ਨੂੰ ਭੱਜਣੇ ਸ਼ੁਰੂ ਹੋ ਗਏ।
ਜੀ ਜੀ
ਸੋ 12 ਵੱਲ ਨੂੰ ਭੱਜਣ ਦੇ ਕਰਕੇ ਉਹ ਜਿਹੜੇ ਇੱਕ ਵਿਅਕਤੀ ਦਾ ਪੈਰ ਫਿਸਲਣ ਨਾਲ ਸਾਰੇ ਉਹਦੇ ਉੱਤੋਂ ਦੀ ਲੰਘਦੇ ਗਏ।
ਜੀ ਬਿਲਕੁਲ।
ਇਹਦੇ ਵਿੱਚ ਮਾਸੂਮ ਬੱਚੇ, ਇਹਦੇ ਵਿੱਚ ਔਰਤਾਂ ਤੇ ਬਿਰਧ ਤੇ ਬੇਵੱਸ ਜਿਹੜੇ ਲੋਕ ਨੇ, ਉਹ ਲੋਕਾਂ ਦੀ ਭੀੜ ਦੇ ਪੈਰਾਂ ਹੇਠ ਕੁਚਲੇ ਗਏ।
ਸ਼ਾਮਲ ਸੀ। ਕੁਚਲੇ ਗਏ।
ਦੇਖੋ, ਕਮਾਲ ਦੀ ਗੱਲ ਇਹ ਹੈ ਵੀ ਇੱਕ ਬੰਨੇ ਤਾਂ ਅਸੀਂ ਕਿਸੇ ਸ਼ਰਧਾ ਵਸ਼ ਪਾਪ ਤੋਂ ਮੁਕਤੀ ਪਾਉਣ ਲਈ ਇਸ਼ਨਾਨ ਕਰਨ ਚੱਲੇ ਆ ਤੇ ਦੂਸਰੇ ਬੰਨੇ ਲਾਚਾਰ ਬੇਵੱਸ ਬੱਚੇ, ਔਰਤਾਂ ਨੂੰ ਪੈਰਾਂ ਥੱਲੇ ਕੁਚਲ ਕੇ ਟ੍ਰੇਨ ਫੜਨ ਦੀ ਹੋੜ 'ਚ ਹੀ ਲੱਗ ਪਏ ਆ। ਇੱਥੇ ਮੈਂ ਇੱਕ ਗੱਲ ਹੋਰ ਵੀ ਦੱਸਣੀ ਚਾਹੁੰਦਾ ਕਿ ਜਿਹੜੀ ਭਗਦੜ ਹੈ, ਇਹ 9:30 ਵਜੇ ਮੱਚਦੀ ਹੈ। 10:30 ਵਜੇ ਜਿਹੜਾ ਹਸਪੀਟਲ ਵਿੱਚ ਡੈੱਡ ਬੋਡੀਜ਼ ਪਹੁੰਚਣੀਆਂ ਸ਼ੁਰੂ ਹੋ ਗਈਆਂ ਔਰ ਡੈੱਡ ਬੋਡੀ ਪਹੁੰਚਾਉਣ ਦਾ ਕੰਮ ਜਿਹੜੇ ਉੱਥੇ ਕੁਲੀ ਹੈ, ਉਹਨਾਂ ਰੇਹੜੀਆਂ ਤੇ ਹੋ ਰਿਹਾ ਹੈ। ਦੇਖੋ, ਸ਼ਰਮਨਾਕ ਗੱਲ ਹੈ। ਔਰ 11:11 ਤੇ, ਜਾਣੀ ਕਿ ਭਗਦੜ ਤੋਂ ਇੱਕ ਸਵਾ ਘੰਟੇ ਬਾਅਦ, ਔਰ ਰੇਲਵੇ ਦੇ ਜਿਹੜੇ ਅਧਿਕਾਰੀ ਨੇ, ਉਹਨਾਂ ਦੇ ਬਿਹਾਫ ਤੇ ANI ਨੇ ਪਾਇਆ ਕਿ ਕੋਈ ਇੱਥੇ ਭਗਦੜ ਮਚੀ ਹੈ ਤੇ ਕੁਝ ਲੋਕਾਂ ਦੀ ਮੌਤ ਹੋਈ ਹੈ। ਪਰੰਤੂ ANI ਨੇ ਇੱਕ ਪ੍ਰੈਸ਼ਰ ਵਿੱਚ ਉਹ ਪੋਸਟ ਮੁੜ ਕੇ ਡਿਲੀਟ ਕਰ ਦਿੱਤੀ। ਇਹਦਾ ਮਤਲਬ ਪਹਿਲੇ ਸਮਿਆਂ ਦੇ ਵਿੱਚ ਇਸ ਭਗਦੜ ਨੂੰ ਲੁਕਾਉਣ ਦੀ ਜਾਂ ਮੈਨੇਜ ਕਰਨ ਦੀ ਕੋਸ਼ਿਸ਼ ਕੀਤੀ ਗਈ। ਉਸ ਤੋਂ ਬਾਅਦ 11:36 ਤੇ ਫਿਰ ਇਸ ਭਗਦੜ ਦੇ ਮਤਲਬ 2-2.5 ਘੰਟੇ ਤੋਂ ਬਾਅਦ ਰੇਲਵੇ ਮੰਤਰੀ ਨੇ ਆਪ ਇੱਕ ਬਿਆਨ ਦਿੱਤਾ ਤੇ ਉਹਨੇ ਕਿਹਾ ਕਿ ਸਥਿਤੀ ਕੰਟਰੋਲ ਅਧੀਨ ਹੈ, ਕੋਈ ਵੀ ਇੱਥੇ ਐਸਾ ਨੁਕਸਾਨ ਜਿਹੜਾ ਉਹ ਨਹੀਂ ਹੋਇਆ।
ਨਹੀਂ ਹੋਇਆ,
ਮਤਲਬ ਉਹਨਾਂ ਨੇ ਕਿਸੇ ਮੌਤ ਦਾ ਜ਼ਿਕਰ ਨਹੀਂ ਕੀਤਾ।
ਨਹੀਂ ਕੀਤਾ,
2-2.5 ਮਹੀਨੇ ਘੰਟਿਆਂ ਬਾਅਦ, 2-2.5 ਘੰਟਿਆਂ 'ਚ ਉੱਥੋਂ ਦੀਆਂ ਵੀਡੀਓ ਵਾਇਰਲ ਹੋਣੀਆਂ ਸ਼ੁਰੂ ਹੋ ਗਈਆਂ, ਹਸਪੀਟਲਾਂ 'ਚ ਰਸ਼ ਪੈਣਾ ਸ਼ੁਰੂ ਹੋ ਗਿਆ, ਪੱਤਰਕਾਰ ਭਾਈਚਾਰਾ ਐਕਟਿਵ ਹੋ ਗਿਆ, ਤਾਂ ਰੇਲਵੇ ਮੰਤਰੀ ਅਜੇ ਮੌਤਾਂ ਦਾ ਜ਼ਿਕਰ ਨਹੀਂ ਕਰ ਰਿਹਾ।
ਜੀ ਜੀ
11:52 ਤੇ ਤੁਸੀਂ ਦੇਖ ਲਓ ਵੀ 9:30 ਦਾ ਇਹ ਹੋਇਆ ਸਾਰਾ ਕੁਝ।
ਜਦੋਂ ਭੀੜ ਕੰਟਰੋਲ 'ਚ ਨਹੀਂ ਹੋ ਰਹੀ, ਉਸ ਵੇਲੇ ਚਾਰ ਟ੍ਰੇਨਾਂ ਹੋਰ ਸਪੈਸ਼ਲ ਚਲਾਈਆਂ ਗਈਆਂ ਖੜੇ ਪੈਰ, ਤਾਂ ਕਿ ਇੰਨੀ ਵੱਡੀ ਗਿਣਤੀ 'ਚ ਲੋਕ ਨੇ, ਇਹਨਾਂ ਨੂੰ ਹੁਣ ਪ੍ਰਯਾਗਰਾਜ ਨੂੰ ਤੋਰ ਦਈਏ, ਜੇ ਨਹੀਂ ਤੁਰਦੇ ਤਾਂ ਇਹ ਕੁਛ ਦਾ ਕੁਛ ਹੋਰ ਬਣ ਜਾਣਾ। 11:55 ਤੇ ਜਿਹੜਾ ਉਪ ਰਾਜਪਾਲ ਨੇ ਵਿਨੇ ਸਕਸੈਨਾ ਜੀ, ਉਹਨਾਂ ਨੇ ਮਾੜਾ ਜਿਹਾ ਇਸ਼ਾਰਾ ਕੀਤਾ ਕਿ ਜਾਨ ਮਾਲ ਦਾ ਨੁਕਸਾਨ ਹੋਇਆ, ਦੁੱਖ ਹੋਇਆ। ਉਹਨਾਂ ਨੇ ਜਾਨ ਮਾਲ ਦੀ ਗੱਲ ਕੀਤੀ, ਪਰੰਤੂ ਇਮੀਡੀਏਟ ਬਾਅਦ ਉਹਨਾਂ ਨੇ ਜਿਹੜਾ ਜਾਨ ਲਫ਼ਜ਼ ਹੈ, ਉਹ ਵਿੱਚੋਂ ਡਿਲੀਟ ਕਰ ਦਿੱਤਾ।
ਕਰਤਾ ਜੀ।
ਤੁਸੀਂ ਇਹ ਸਮਝੋ ਵੀ 11:55 ਤੱਕ ਇਹ ਸਾਰੇ ਕੁਝ ਨੂੰ ਮੈਨੇਜ ਕਰਨ ਦੀਆਂ ਕੋਸ਼ਿਸ਼ਾਂ ਹੁੰਦੀਆਂ ਰਹੀਆਂ। ਫਿਰ ਰਾਤ 12:13 ਤੇ ਰੱਖਿਆ ਮੰਤਰੀ ਸ਼੍ਰੀ ਰਾਜਨਾਥ ਸਿੰਘ ਹੋਰਾਂ ਨੇ ਇੱਕ ਟਵੀਟ ਕੀਤਾ ਤੇ ਉਹਨਾਂ ਨੇ ਕਿਹਾ ਕਿ ਜਾਨ ਮਾਲ ਦਾ ਨੁਕਸਾਨ ਹੋਇਆ ਹੈ। ਫਿਰ ਨਰਿੰਦਰ ਮੋਦੀ ਹੋਰਾਂ ਦਾ ਟਵੀਟ ਉਹਨਾਂ ਤੋਂ ਬਾਅਦ ਆਉਂਦਾ ਹੈ। ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਇਹ ਜਿਹੜਾ ਹਾਦਸਾ ਹੋਇਆ ਹੈ, ਇਹ ਹਾਦਸਾ ਗਰੀਬ ਲੋਕਾਂ ਦੀ ਮੌਤ ਜਿਹੜੀ ਹੋਈ ਹੈ, ਜਿਹੜੇ ਸ਼ਰਧਾਲੂ ਲੋਕਾਂ ਦੀ ਮੌਤ ਹੋਈ ਹੈ, ਇਹ ਟੋਟਲ ਮਿਸਮੈਨੇਜਮੈਂਟ ਹੈ। ਇਹਦੇ ਲਈ ਰੇਲਵੇ ਮੰਤਰੀ ਨੂੰ ਅਸਤੀਫਾ ਦੇਣਾ ਚਾਹੀਦਾ ਹੈ ਔਰ ਉੱਥੇ ਦੇ ਜ਼ਿੰਮੇਵਾਰ ਅਧਿਕਾਰੀਆਂ ਨੂੰ ਇਹਦੀ ਸਜ਼ਾ ਮਿਲਣੀ ਚਾਹੀਦੀ ਹੈ ਕਿ ਤੁਸੀਂ ਭੀੜ ਨੂੰ ਕਿਵੇਂ ਇੰਨੀ ਵੱਡੀ ਗਿਣਤੀ 'ਚ ਜਾਣ ਦਿੱਤਾ ਕਿ ਪਲੇਟਫਾਰਮ ਤੇ ਲੋਕਾਂ ਨੂੰ ਸਾਹ ਲੈਣਾ ਮੁਸ਼ਕਲ ਹੋਇਆ ਪਿਆ ਸੀ। ਸੋ ਇਹ ਜਿਹੜੀ ਦੁਖਦਾਈ ਘਟਨਾ ਹੈ, ਇਹਦੇ ਤੇ ਆਰਪੀਡੀ ਸਾਡੀ ਸਾਰੀ ਟੀਮ ਜਿਹੜੀ ਹੈ ਉਹ ਦੁੱਖ ਵਿਅਕਤ ਕਰਦੀ ਹੈ ਤੇ ਅਸੀਂ ਉਹਨਾਂ ਵਿਛੜੇ ਪਰਿਵਾਰਾਂ ਦੇ ਜੀਆਂ ਨੂੰ ਜਿੱਥੇ ਪਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਦੇਵੇ, ਉੱਥੇ ਉਹਨਾਂ ਦੇ ਇਹ ਪਿਆਰਿਆਂ ਨੂੰ ਇਹ ਸਦਮਾ ਝੱਲਣ ਦਾ ਬਲ ਬਖਸ਼ਣ ਲਈ ਵੀ ਉਸ ਪ੍ਰਭੂ ਅੱਗੇ ਅਰਦਾਸ ਕਰਦੇ ਹਾਂ।
ਜੀ ਬਿਲਕੁਲ। ਸੋ ਅੱਜ ਇਸ ਪ੍ਰੋਗਰਾਮ ਦੇ ਵਿੱਚ ਦੋ ਅਸੀਂ ਬਹੁਤ ਹੀ ਪ੍ਰਮੁੱਖ ਮੁੱਦਿਆਂ ਤੇ ਵਿਚਾਰ ਚਰਚਾ ਕੀਤੀ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰ ਤੁਹਾਡਾ ਵੀ।
ਧੰਨਵਾਦ।
ਸੋ ਤੁਹਾਨੂੰ ਪ੍ਰੋਗਰਾਮ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ ਤੇ ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।